ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਮੁਖ ਸਿੰਘ, Shri Guru Amardas Ji Sewa Sanstha ਤੋਂ। ਅੱਜ ਅਸੀਂ ਦਵਿੰਦਰ ਭਾਜੀ, ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ ਤੋਂ, ਉਹਨਾਂ ਦੇ ਨਾਲ ਚਾਹ ਦੀ ਤੇ ਬ੍ਰੈਡ ਦੀ ਸੇਵਾ ਲੈ ਕੇ, ਨਾਲ ਦਵਿੰਦਰ ਭਾਜੀ ਹੁਣਾਂ ਵੱਲੋਂ ਜੋ ਲੰਗਰ ਦੀ ਰੋਜ਼ਾਨਾ ਸੇਵਾ ਚੱਲਦੀ ਆ, ਉਹ ਲੈ ਕੇ ਅਸੀਂ ਪਹੁੰਚੇ ਆ ਮਿਆਣੀ ਹਾਈ ਸਕੂਲ ਦੇ ਵਿੱਚ। ਤੇ ਸਾਡੇ ਸੇਵਾਦਾਰ ਸਾਰੇ ਲੱਗੇ ਹੋਏ ਨੇ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ ਤੋਂ। ਇਹ ਗਿੱਲਾਂ ਤੋਂ ਭਾਜੀ ਨੇ, ਸਾਡੀ ਸੰਸਥਾ ਦੇ ਸੇਵਾਦਾਰ, ਤੇ ਭਾਜੀ ਹੁਣੀ ਸਾਰੇ ਉੱਥੋਂ ਮੂਨਕਾ ਤੋਂ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਤੋਂ ਆਏ। ਭੱਲਾ ਭਾਜੀ ਪ੍ਰਸ਼ਾਦਾ ਛਕ ਰਹੇ ਨੇ ਸਵੇਰ ਦੇ, ਬਹੁਤ ਜ਼ਿਆਦਾ ਇਹਨਾਂ ਨੇ ਮਿਹਨਤ ਕੀਤੀ ਤੇ ਇਹ ਲੰਗਰ ਛਕ ਰਹੇ ਨੇ। ਮਿਆਣੀ ਇਸ ਵੇਲੇ ਹਾਈ ਸਕੂਲ ਦੇ ਵਿੱਚ ਹੈਗੇ ਆ, ਜੋ ਇੱਥੇ ਸ਼ਿਫਟ ਕੀਤੇ ਹੋਏ ਨੇ ਦਵਿੰਦਰ ਭਾਜੀ ਹੁਣੀ, ਸਰਬੱਤ ਦਾ ਭਲਾ ਸੇਵਾ ਸੁਸਾਇਟੀ।
ਦਾਸ ਦਵਿੰਦਰ ਸਿੰਘ ਮੂਨਕਾ, ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕਾ, ਨਾਲ ਸਾਡੇ ਸਤਿਕਾਰਯੋਗ ਭੈਣ ਜੀ ਜਿਨ੍ਹਾਂ ਦੀ ਇੱਥੇ ਡਿਊਟੀ ਆ, ਇਹ ਸਾਰਿਆਂ ਨੂੰ ਦੂਰ ਕਰ ਰਹੇ ਆ, ਦੇਖ ਰੇਖ ਕਰ ਰਹੇ ਆ। ਭੈਣ ਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਤੇ ਗੁਰੂ ਅਮਰਦਾਸ ਸੇਵਾ ਸੁਸਾਇਟੀ ਵੱਲੋਂ। ਸਾਡੇ ਵੀਰ ਗੁਰਮੁਖ ਸਿੰਘ ਹੋਣਾਂ ਨੇ ਵੀ ਸ਼ਾਮ ਦੀ ਲੰਗਰ ਦੀ ਸੇਵਾ ਇਹਨਾਂ ਨੇ ਫਿਰ ਲਈ ਆ। ਅੱਜ ਚਾਹ ਦੀ ਸੇਵਾ ਸੀ ਇਹਨਾਂ ਦੀ ਤੇ ਲੰਗਰ ਦੀ ਚਾਹ ਪ੍ਰਸ਼ਾਦੇ ਦੀ ਸੇਵਾ ਅਸੀਂ ਮੂਨਕਾ ਤੋਂ ਲੈ ਕੇ ਆਏ ਆ। ਜਿਨ੍ਹਾਂ ਵੀਰਾਂ ਨੇ, ਭੈਣਾਂ ਨੇ ਇਹ ਲੰਗਰ ਪਹੁੰਚਾ ਕੇ ਇੱਥੇ ਭੇਜਿਆ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਚੜ੍ਹਦੀ ਕਲਾ ਵਿੱਚ ਰੱਖੇ। ਅਰਦਾਸ ਕਰੋ ਭਾਈ ਮਨਜੋਤ ਸਿੰਘ ਤਲਵੰਡੀ, ਜੋ ਉਦਣ ਦੇ ਪਾਣੀ 'ਚ ਬੇੜੀਆਂ ਲੈ ਕੇ ਲੋਕਾਂ ਨੂੰ ਬਾਹਰ ਕੱਢ ਰਹੇ ਆ। ਬਾਬਾ ਦੀਪ ਸਿੰਘ ਸੇਵਾ ਦਲ ਤੇ ਚੜ੍ਹਦੀ ਕਲਾ ਵਿੱਚ ਪਰਮਾਤਮਾ ਜੀ ਹੱਥ ਰੱਖਿਓ ਤੇ ਉਹਨਾਂ ਦੀ ਸਾਰਿਆਂ ਨੂੰ ਸਿਹਤ ਵਿੱਚ ਠੀਕ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ। ਸੋ ਸੇਵਾ ਰੈਗੂਲਰ ਜਾਰੀ ਹੈ ਰੋਜ਼ਾਨਾ, ਕਾਫੀ ਦਿਨਾਂ ਤੋਂ ਦਵਿੰਦਰ ਭਾਜੀ ਲੱਗੇ ਹੋਏ ਨੇ। 18 ਦਿਨ ਦੇ ਲਗਭਗ ਹੋ ਗਏ ਇਹਨਾਂ ਨੂੰ ਕਿ ਰੋਜ਼ਾਨਾ ਲੰਗਰ ਦੀ ਸੇਵਾ ਤੇ ਮਹਾਰਾਜ ਦੀ ਬਹੁਤ ਕਿਰਪਾ ਕਿ ਕੁਝ ਦਿਨ ਦੀ ਸੇਵਾ ਇਹਨਾਂ ਨੇ ਸਾਨੂੰ ਵੀ ਦਿੱਤੀ ਆ। ਹੁਣ ਦੁਪਹਿਰ ਦੀ ਜਿਹੜੀ ਲੰਗਰ ਦੀ ਸੇਵਾ ਹੋਇਆ ਕਰੂਗੀ 3-4 ਦਿਨ, 3-4 ਵਜੇ, ਉਹ ਸਾਡੀ ਸੰਸਥਾ Shri Guru Amardas Ji Sewa Sanstha ਡੇਲੀ ਕਰਿਆ ਕਰੇਗੀ। ਤੇ ਸਵੇਰੇ ਕੋਸ਼ਿਸ਼ ਕਰਾਂਗੇ ਕਿ ਚਾਹ ਦੀ ਤੇ ਬ੍ਰੈਡ ਦੀ ਸੇਵਾ ਵੀ ਸਵੇਰੇ ਹੋ ਸਕੇ, ਜਦੋਂ ਇਹ ਸਾਨੂੰ ਦੇਣਗੇ ਸੇਵਾ। ਤੋ ਇਹਨਾਂ ਦੇ ਹਿਸਾਬ ਦੇ ਨਾਲ ਹੀ ਚੱਲਿਆ ਜਾਊਗਾ, ਕਿਉਂਕਿ ਇਹਨਾਂ ਦੇ ਅੰਡਰ ਚੱਲਦਾ ਪ੍ਰਬੰਧ ਸਾਰਾ। ਤੇ ਸਾਨੂੰ ਇਹ ਵੀ ਖਿਆਲ ਰੱਖਣਾ ਪੈਂਦਾ ਕਿ ਲੰਗਰ ਜ਼ਿਆਦਾ ਮਾਤਰਾ 'ਚ ਨਾ ਆ ਜਾਵੇ, ਕਿ ਵਿਅਰਥ ਨਾ ਜਾਵੇ। ਸੋ ਬਹੁਤ ਖਿਆਲ ਨਾਲ ਚੱਲਣਾ ਪੈਂਦਾ ਸਾਰੀਆਂ ਗੱਲਾਂ ਦੇਖ ਕੇ। ਸੋ ਵਾਹਿਗੁਰੂ ਜੀ ਅੱਗੇ ਅਰਦਾਸ ਕਰਨਾ ਕਿ ਸਾਰਾ ਚੜ੍ਹਦੀ ਕਲਾ 'ਚ ਸੰਪੂਰਨ ਹੋਵੇ, ਜੋ ਜਲਦੀ ਤੋਂ ਜਲਦੀ ਜੋ ਮੁਸੀਬਤ ਪਈ ਹੈ ਜਲਦੀ ਤੋਂ ਜਲਦੀ ਟਲੇ। ਤੇ ਬਹੁਤ ਬਹੁਤ ਧੰਨਵਾਦੀ ਹਾਂ ਪਿੰਡ ਮਸੀਤ ਫਲਕੋਟ ਦੀ ਸੇਵਾ ਦੇ ਸੇਵਾਦਾਰਾਂ ਦੇ, ਜਿਨ੍ਹਾਂ ਨੇ ਅੱਜ ਚਾਹ ਤੇ ਬ੍ਰੈਡ ਦੀ ਸੇਵਾ ਦਿੱਤੀ ਹੈ। ਤੋ ਅੱਗੇ ਤੋਂ ਵੀ ਪਿੰਡ ਜਾਜੇ ਤੋਂ ਜੋ ਸੇਵਾਦਾਰ ਸਾਡੇ ਨਾਲ ਜੁੜੇ ਨੇ ਸਾਡੀ ਸੰਸਥਾ ਦੇ ਨਾਲ, ਕੁਝ ਦਸ਼ਮੇਸ਼ ਨਗਰ ਤੋਂ ਜੁੜੇ ਨੇ, ਕੁਝ ਸਾਡੇ ਪਿੰਡ ਮਸੀਤੀ ਤੋਂ ਜੁੜੇ ਨੇ।
ਸੋ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਸਾਨੂੰ ਲੰਗਰ ਤਿਆਰ ਕਰਕੇ ਜੋ ਦਿੰਦੇ ਨੇ, ਕਿਉਂਕਿ ਸਾਡਾ ਕੰਮ ਤਾਂ ਸਿਰਫ ਲੰਗਰ ਪਹੁੰਚਾਉਣਾ ਹੈ ਨਾ। ਤੋ ਬਾਕੀ ਪਿੰਡਾਂ ਵਿੱਚੋਂ ਜੋ ਤਿਆਰ ਕਰਕੇ, ਜਿਸ ਨੇ ਵੀ ਲੰਗਰ ਦੀ ਸੇਵਾ ਕਰਨੀ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ। ਤੇ ਸਾਡੇ ਨੰਬਰ ਹਾਈਲਾਈਟ ਹੋ ਰਹੇ ਨੇ, ਦੇਖੋ ਇਹ ਨੰਬਰਾਂ ਤੇ। ਦੂਜਾ ਨੰਬਰ ਜਿਹੜਾ ਵਿਚਕਾਰ ਵਾਲਾ, ਉਹ ਮੇਰਾ, ਸਾਡੇ ਨਾਲ ਕੋਈ ਵੀ ਸੰਪਰਕ ਕਰ ਸਕਦਾ ਜਿਸ ਕਿਸੇ ਨੇ ਲੰਗਰ ਦੀ ਸੇਵਾ ਕਰਨੀ। ਅਸੀਂ ਲੰਗਰ ਬਣਿਆ ਹੋਇਆ ਉੱਥੋਂ ਚੱਕ ਕੇ ਬਸ ਸਾਡੇ ਨਾਲ ਟਾਈਮ ਲੈ ਕੇ ਫਿਰ ਸਾਨੂੰ ਦੱਸਣਾ ਕਿ ਅਸੀਂ ਦੱਸਾਂਗੇ ਤੁਹਾਨੂੰ ਕਿ ਇਸ ਟਾਈਮ ਤੁਸੀਂ, ਇਸ ਦਿਨ ਤੁਸੀਂ ਬਣਾਉਣਾ ਹੈ, ਕਿ ਵਿਅਰਥ ਨਾ ਜਾਵੇ ਲੰਗਰ ਬਣਿਆ। ਕਈ ਵਾਰ ਇਦਾਂ ਹੋ ਜਾਂਦਾ ਕਿ ਬਹੁਤ ਸਾਰਾ ਲੰਗਰ ਆ ਜਾਂਦਾ ਹੈ ਕਿ ਉਹ ਵੇਸਟ ਜਾਂਦਾ ਫਿਰ, ਜਾਂ ਸਾਨੂੰ ਕਿਤੇ ਗੁਰੂ ਘਰ ਦੇਣਾ ਪੈਂਦਾ ਜਾਂ ਫਿਰ ਉਹ ਕਿਸੇ ਅਰਥ ਨਹੀਂ ਆਉਂਦਾ। ਸੋ ਜਿਸ ਨੇ ਵੀ ਲੰਗਰ ਦੀ ਸੇਵਾ ਕਰਨੀ ਹੋਵੇ, ਪਹਿਲਾਂ ਸਾਨੂੰ ਇੱਕ ਵਾਰ ਜ਼ਰੂਰ ਦੱਸੇ ਕਿ ਹਾਂਜੀ ਅਸੀਂ ਸੇਵਾ ਲੰਗਰ ਦੀ ਕਰਨੀ, ਅਸੀਂ ਉਹਨਾਂ ਨੂੰ ਦਿਨ ਦੇਵਾਂਗੇ। ਸੋ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਸੇਵਾਦਾਰਾਂ ਦੇ, ਚੜ੍ਹਦੀ ਕਲਾ ਬਖਸ਼ੇ, ਗੁਰੂ ਅਮਰਦਾਸ ਜੀ ਚੜ੍ਹਦੀ ਕਲਾ ਬਖਸ਼ਣ। ਬਹੁਤ ਬਹੁਤ।